ਕਿਸਾਨ ਵੀਰੋ, kisani kitta ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ ਤੇ ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ, ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ ਦੋਸਤੋ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ ਛੇ ਕਿਲੋਮੀਟਰ ਦੀ ਆ, ਤੇ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ, ਇਹ ਤੋਂ ਤਿੰਨ ਕਿਲੋਮੀਟਰ ਵੱਡੇ ਹਾਈਵੇ ਤੋਂ ਪਿੰਡ ਆਪਣਾ ਸਾਈਡ 'ਤੇ ਰਹਿ ਜਾਂਦਾ। ਬਾਕੀ ਨੰਬਰ ਆਪਾਂ ਸਕਰੀਨ 'ਤੇ ਚਾਲੂ ਕਰ ਦਿਆਂਗੇ, ਤੇ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਹੈ ਵੈੜ, ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਤੇ ਵਾਰ-ਵਾਰ ਮੇਰੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਕਿਤੇ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਜਾਂ ਦੋ ਟਾਈਮ ਜਿੰਨਾ ਵੀ ਹੋ ਸਕੇ ਆਪਦੀ ਚਵਾਈ ਕਰਕੇ ਪਾਸ ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਦੋਸਤੋ, ਆਹ ਤੋਕੜ ਗੱਬਣ ਵੈੜ ਆ, ਇਹਦੀ ਆਪਾਂ ਤੁਹਾਡੇ ਨਾਲ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਆਹ ਦੇਖ ਸਕਦੇ ਜੀ, ਬਹੁਤ ਹੀ ਬਰੀਡ ਵਾਈਜ਼ ਬਹੁਤ ਹੀ ਜਾਤ ਪਾਤ ਚ ਹੋ ਜਾ। ਆਹ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਆਹ ਦੇਖ ਸਕਦੇ ਜੀ। ਦੋਸਤੋ, ਇਹਨੇ ਨਾ ਥੋੜ੍ਹਾ ਜਿਹਾ ਜੀ ਘੱਟ ਲਾਇਆ, ਫਾਰਮ ਦੀ ਵੈੜ ਆ ਵੱਡੀ ਤੇ ਉੱਥੇ ਖੁੱਲ੍ਹੀ ਰਹਿੰਦੀ ਰਹੀ ਆ, ਆਪਣੇ ਕੋਲ ਕੱਲ੍ਹ ਹੀ ਆਈ ਆ। ਆਹ ਦੇਖ ਸਕਦੇ ਪੂਰੀ ਵਿੱਥ ਵਿਰਲ ਤੇ ਥਣ ਲੱਗਾ, ਚਾਰੇ ਐ ਬਰਾਬਰ ਥਣ ਆ, ਸੀਲ ਸਾਊ ਪੂਰੀ ਆ। ਆਹ ਦੇਖ ਸਕਦੇ ਜੀ। ਤੇ ਬਾਕੀ ਦੋਸਤੋ, ਜਿਹੜਾ ਵੀਡੀਓ ਬਣਾਉਣ ਦਾ ਸਮਾਂ ਵਾ ਉਹ ਲਗਭਗ ਕੋਈ ਸਵੇਰ ਦੇ ਦਸ ਵਜੇ ਦਾ ਵਾ, ਤੇ ਉਸ ਹਿਸਾਬ ਨਾਲ ਕੋਈ ਇਹ ਨਹੀਂ ਵੀ ਇਹਨੂੰ ਟਾਈਮ ਲਾਇਆ ਗਿਆ। ਸਵੇਰੇ ਛੇ ਵਜੇ ਚਵਾਈ ਹੋਈ ਆ, ਟਾਈਮ ਟੂ ਟਾਈਮ ਚਵਾਈ ਹੁੰਦੀ ਇਹਦੀ, ਇਹ ਨਹੀਂ ਕੋਈ ਟਾਈਮ ਲੱਗਾ ਇਹਨੂੰ। ਤੇ ਬਾਕੀ ਉਸ ਹਿਸਾਬ ਨਾਲ ਸ਼ਾਮ ਨੂੰ ਹਵਾਨਾ ਇਹ ਪੂਰਾ ਆਪਦਾ ਤਿਆਰ ਕਰੂਗੀ। ਆ ਦੇਖ ਸਕਦੇ ਜੀ ਬੈਕ ਸਾਈਡ ਤੋਂ, ਆ ਦੇਖ ਸਕਦੇ ਦੋਸਤੋ, ਆ ਦੇਖ ਸਕਦੇ ਜੀ ਉਲਟ ਬਹਿਣੀ ਵਾਲੀ ਸਾਈਡ ਤੋਂ ਆ ਵੰਡ ਵੁੰਡ ਥਣਾਂ ਦੀ ਪੂਰੀ ਆ। ਦੋਸਤੋ, ਇਹ ਚਾਰ ਮਹੀਨੇ ਦੀ ਚੈੱਕ ਪਾਸ ਆ ਤੇ ਦੁੱਧ ਇਹਦੇ ਕੋਲ ਕੋਈ ਗਿਆਰਾਂ ਬਾਰਾਂ ਲੀਟਰ ਹੋਊਗਾ। ਕੋਈ ਵੀ ਵੀਰ ਦਸ ਲੀਟਰ ਮੰਨ ਕੇ ਆਪਦਾ ਸੌਦਾ ਕਰ ਸਕਦਾ ਵਾ।
ਖਰੀਦਦਾਰੀ ਕਰ ਸਕਦਾ ਵਾ। ਦਸ ਤੋਂ ਬਾਹਰ ਹੀ ਹੋਊਗਾ ਤੇ ਦਸ ਮੰਨ ਕੇ ਕਰ ਸਕਦਾ ਕੋਈ ਵੀ ਵੀਰ। ਤੇ ਚਵਾਈ ਚੂਈ ਦੀ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ ਹੈਗਾ। ਤੇ ਦੋਸਤੋ, ਜੇ ਕੋਈ ਵੀਰ ਚੈੱਕ ਕਰਾਉਣੀ ਚਾਹਵੇ, ਆਪਣੇ ਘਰੇ ਲਿਆ ਕੇ ਕਰਾ ਸਕਦਾ, ਡਾਕਟਰ ਆਪਦਾ ਲੈ ਆਵੇ। ਨਹੀਂ ਤੇ ਆਪਾਂ ਇੱਕ ਅੱਧੇ ਦਿਨ ਦੀ ਆਪਣੀ ਗਰੰਟੀ ਹੋਊਗੀ, ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਕਰਵਾ ਲੇ। ਕੋਈ ਬਾਹਲਾ ਲੰਮਾ ਟਾਈਮ ਨਹੀਂ ਆਪਣੀ ਕੋਈ ਜ਼ਿੰਮੇਵਾਰੀ। ਕਈ ਵੀਰ ਪਸ਼ੂ ਨੂੰ ਗਰਮ ਸਰਦ ਚੀਜ਼ ਪਾ ਦਿੰਦੇ ਆ, ਫਿਰ ਉਹ ਆਪਦਾ ਆਪ ਜ਼ਿੰਮੇਵਾਰ ਹੋਣਗੇ। ਆਪਾਂ ਇੱਕ ਦੋ ਟੈ ਦਿਨ ਦੀ ਆਪਾਂ ਪੂਰੀ ਗਰੰਟੀ ਹੋਊਗੀ, ਇੱਕ ਦੋ ਦਿਨ 'ਚ ਜੇ ਇੱਥੇ ਕਰਾ ਲਿਓ ਸਭ ਤੋਂ ਵਧੀਆ, ਨਹੀਂ ਤੇ ਆਪਦੇ ਘਰੇ ਖੜ੍ਹ ਕੇ ਕੋਈ ਇੱਕ ਅੱਧੇ ਦਿਨ 'ਚ ਕਰਵਾ ਸਕਦਾ ਵਾ। ਦੋਸਤੋ, ਪੂਰੀ ਵੱਡੀ ਗਾਂ ਵਾ, ਕੋਈ ਇਹ ਨਹੀਂ, ਬਰੀਡ ਵਾਈਜ਼ ਬਹੁਤ ਆ। ਆ ਪਿੱਠ ਪੂਰਾ ਵੇਖੋ, ਬਹੁਤ ਚੌੜਾ। ਇਹ ਕੋਈ ਨਿੱਕੀ ਜਿਹੀ ਗਾਂ ਨਹੀਂ, ਪੂਰੀ ਵੱਡੀ ਵਹਿੜ ਆ। ਆ ਦੇਖ ਸਕਦੇ ਦੋਸਤੋ, ਘਰ ਵਾਲਿਆਂ ਦੇ ਦੱਸਣ ਮੁਤਾਬਕ ਪੈਂਤੀ ਤੋਂ ਚਾਲੀ ਲੀਟਰ ਦੁੱਧ ਚਵਾਉਂਦੀ ਰਹੀ ਆ ਤਾਜ਼ੀ ਸੂਈ, ਤੇ ਹੁਣ ਵੀ ਮੰਨ ਲਓ ਗਿਆਰਾਂ ਬਾਰਾਂ ਲੀਟਰ ਆ, ਉਸ ਹਿਸਾਬ ਨਾਲ ਚਵਾਇਆ ਵੀ ਹੋ ਸਕਦਾ ਵਾ। ਚਾਰ ਮਹੀਨੇ ਦੀ ਚੈੱਕ ਪਾਸ ਆ ਹੁਣ। ਤਿਆਰ ਹੋਈ ਗਾਂ ਇਹੋ ਹੀ ਲੱਖ ਸਵਾ ਲੱਖ ਦੀ ਆ। ਤੇ ਹੁਣ ਆਪਾਂ ਬਿਲਕੁਲ ਜਾਇਜ਼ ਹੀ ਪ੍ਰਾਈਜ਼ ਰੱਖਿਆ ਇਹਦਾ ਵੀਰਾਂ ਵਾਸਤੇ। ਕੋਈ ਆਪਾਂ ਚਾਲੀ ਨਹੀਂ ਕਰਨਾ, ਕੋਈ ਛੱਤੀ ਨਹੀਂ ਕਰਨਾ ਇਹਦਾ ਮੁੱਲ। ਮੁੱਲ ਇਹਦੇ ਆਪਾਂ ਜਿਹੜੀ ਲਾਸਟ ਲੈ ਦੇ ਆ ਦੋਸਤੋ, ਚੌਂਤੀ ਹਜ਼ਾਰ ਰੁਪਈਏ ਦੀ ਦੇ ਦਾਂਗੇ। ਚੌਂਤੀ ਚੋਂ ਇਹ ਛੋਟ ਹੀ ਹੋਣੀ ਆ। ਚਾਰ ਮਹੀਨੇ ਦੀ ਚੈੱਕ ਪਾਸ ਆ, ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਹਾਜ਼ਰ ਆ। ਕੋਈ ਵੀ ਵੀਰ ਆਪਦੀ ਚੈੱਕ ਪਾਸ ਕਰਾ ਕੇ, ਸਾਈ ਬਿਆਨਾ ਕਰਕੇ, ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਆ ਵੇਖੋ, ਹਵਾਨੇ ਤੇ ਵੀ ਨਾੜਾਂ ਨਜ਼ਰ ਆਉਂਦੀਆਂ ਹੋਣਗੀਆਂ ਤੁਹਾਨੂੰ, ਆ ਦੇਖ ਸਕਦੇ ਜੀ। ਵਿੱਥ ਵਿਰਲ ਪੂਰੀ ਆ ਥਣਾਂ ਦੀ, ਪੂਰਾ ਮੁੱਠੀ ਵਾਲਾ ਸਿਆਣੇ ਥਣ ਆ, ਇਹ ਨਹੀਂ ਵੀ ਕੋਈ ਨਿੱਕਾ ਥਣ ਆ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ੍ਰੀ ਅਕਾਲ।